ਸਰਦਾਰ ਤਰਸੇਮ ਸਿੰਘ ਪਿੰਡ ਮੱਡੂਕੇ ਵਿੱਚ ਆ ਕੇ ਹੁਣੇ ਹੀ ਰਹਿਣ ਲੱਗਿਆ ਹੈ। ਉਸ ਨੇ ਇੱਥੇ ਇੱਕੋ ਥਾਂ 'ਤੇ ਦਸ ਕਿੱਲੇ ਜ਼ਮੀਨ ਖਰੀਦ ਲਈ ਹੈ। ਇੱਥੇ ਹੀ ਆਪਣੀ ਜ਼ਮੀਨ 'ਤੇ ਤਰਸੇਮ ਨੇ ਇੱਕ ਕੋਠੀ ਵੀ ਬਣਾ ਲਈ। ਤਰਸੇਮ ਦੀ ਉਮਰ ਲਗਭਗ ਵੀਹ ਸਾਲ ਹੋਵੇਗੀ, ਪਰ ਵੇਖਣ ਵਿੱਚ ਉਹ ਤਕਰੀਬਨ ਤੀਹ-ਇਕੱਤੀ ਸਾਲ ਦਾ ਲੱਗਦਾ ਸੀ। ਭਰਵਾਂ ਸਰੀਰ, ਪੂਰਾ ਗੱਭਰੂ ਜਵਾਨ, ਤਕਰੀਬਨ ਪੰਜ ਫੁੱਟ ਅੱਠ ਇੰਚ ਕੱਦ, ਚੌੜੀ ਛਾਤੀ, ਚਿਹਰੇ ਤੋਂ ਪੂਰਾ ਸੀਰੀਅਸ ਬੰਦਾ ਲੱਗਦਾ ਸੀ। ਸ਼ਾਇਦ ਉਹ ਸੀਰੀਅਸ ਇਸ ਕਰਕੇ ਹੀ ਲੱਗਦਾ ਸੀ ਕਿਉਂਕਿ ਜ਼ਿੰਮੇਵਾਰੀਆਂ ਇਨਸਾਨ ਨੂੰ ਗੰਭੀਰ ਬਣਾ ਦਿੰਦੀਆਂ ਹਨ ਅਤੇ ਉਮਰ ਤੋਂ ਵੀ ਵੱਡਾ ਦਿਖਾ ਦਿੰਦੀਆਂ ਹਨ। ਕੋਠੀ ਵਿੱਚ ਸਿਰਫ਼ ਦੋ ਹੀ ਜਣੇ ਰਹਿੰਦੇ ਸਨ, ਇੱਕ ਉਹ ਖੁਦ ਅਤੇ ਦੂਜੀ ਉਸ ਦੀ ਪਤਨੀ। ਹਰ ਕੋਈ ਉਸ ਨੂੰ ਸਤਿਕਾਰ ਨਾਲ ਮਿਲਦਾ ਸੀ ਕਿਉਂਕਿ ਉਸ ਦਾ ਸੁਭਾਅ ਬਹੁਤ ਵਧੀਆ ਸੀ। ਉਹ ਹਰ ਇੱਕ ਨਾਲ ਪਿਆਰ ਅਤੇ ਸਲੀਕੇ ਨਾਲ ਪੇਸ਼ ਆਉਂਦਾ ਸੀ। ਜੋ ਵੀ ਉਸ ਕੋਲ ਕੁਝ ਪਲ ਬੈਠ ਜਾਂਦਾ, ਉਸ ਦਾ ਮਨ ਉੱਠਣ ਨੂੰ ਨਹੀਂ ਕਰਦਾ ਸੀ। ਉਸ ਨੂੰ ਆਸ-ਪਾਸ ਦੀ ਦੁਨੀਆਂਦਾਰੀ ਬਾਰੇ ਵਧੀਆ ਜਾਣਕਾਰੀ ਸੀ। ਇੱਕ ਦਿਨ ਤਰਸੇਮ ਦੀ ਪਤਨੀ ਕਮਲ ਕੋਲ ਉਹਨਾਂ ਦੇ ਘਰ ਕੰਮ ਕਰਨ ਵਾਲੀ ਰਾਣੀ ਚਾਹ ਪੀ ਰਹੀ ਸੀ। ਤਰਸੇਮ ਵੀ ਕੋਲ ਆ ਕੇ ਬੈਠ ਗਿਆ। ਰਾਣੀ ਦੀ ਉਮਰ ਵੀ ਲਗਭਗ ਚਾਲੀ-ਬਿਆਲੀ ਸਾਲ ਹੋਣੀ ਆ। ਤਰਸੇਮ ਉਸ ਨੂੰ ਮਾਤਾ ਕਹਿ ਕੇ ਬੁਲਾਉਂਦਾ ਸੀ ਅਤੇ ਰਾਣੀ ਵੀ ਉਸ ਨੂੰ ਪਿਆਰ ਨਾਲ ਪੁੱਤ-ਪੁੱਤ ਕਰਦੀ ਰਹਿੰਦੀ ਸੀ। ਸ਼ਾਇਦ ਤਰਸੇਮ ਨੂੰ ਰਾਣੀ ਵਿੱਚ ਆਪਣੀ ਮਾਂ ਦੀ ਝਲਕ ਮਿਲਦੀ ਹੋਵੇ। ਇਸ ਕਰਕੇ ਜਦੋਂ ਵੀ ਰਾਣੀ ਉਹਨਾਂ ਦੇ ਘਰ ਕੰਮ ਕਰਦੀ ਤਾਂ ਉਹ ਉਸ ਨੂੰ ਕਹਿੰਦਾ, "ਬੈਠ ਜਾਓ ਮਾਤਾ ਜੀ, ਫਿਰ ਕਰ ਲੈਣਾ, ਕੰਮ ਵੀ ਕਦੇ ਬੰਦੇ ਦੇ ਮੁੱਕੇ ਆ।" ਰਾਣੀ ਤਰਸੇਮ ਨੂੰ ਪੁੱਛਣ ਲੱਗੀ, "ਪੁੱਤ, ਮੈਂ ਕਈ ਦਿਨਾਂ ਤੋਂ ਪੁੱਛਣਾ ਚਾਹੁੰਦੀ ਸੀ, ਪਰ ਗੱਲਾਂ-ਗੱਲਾਂ ਵਿੱਚ ਭੁੱਲ ਜਾਂਦੀ ਸੀ। ਅੱਜ ਯਾਦ ਆ ਗਿਆ, ਤੁਸੀਂ ਇੱਥੇ ਇਕੱਲੇ ਹੀ ਰਹਿੰਦੇ ਹੋ। ਆਪਣੇ ਮਾਂ-ਪਿਓ ਬਾਰੇ ਕੁਝ ਦੱਸੋ।" "ਛੱਡੋ ਮਾਤਾ ਜੀ, ਪੁਰਾਣੇ ਜ਼ਖ਼ਮ ਸਿਰਫ਼ ਦਰਦ ਹੀ ਦਿੰਦੇ ਹਨ। ਉਹ ਨਾ ਤਾਂ ਭੁਲਾਏ ਜਾਂਦੇ ਹਨ ਤੇ ਨਾ ਹੀ ਪੂਰੇ ਭਰਦੇ ਹਨ।" "ਨਹੀਂ ਪੁੱਤ, ਇਹ ਜ਼ਖ਼ਮ ਨਹੀਂ, ਯਾਦਾਂ ਹਨ। ਇਹ ਤਾਂ ਤੇਰੀ ਜ਼ਿੰਦਗੀ ਦਾ ਹਿੱਸਾ ਹਨ। ਚਾਹੇ ਚੰਗੇ ਹੋਣ ਜਾਂ ਮਾੜੇ, ਇਹ ਸਭ ਕੁਝ ਹੀ ਤੈਨੂੰ ਉਹ ਬਣਾਉਂਦੇ ਨੇ ਜੋ ਤੂੰ ਅੱਜ ਹੈ। ਇਹਨਾਂ ਤੋਂ ਭੱਜਣ ਦੀ ਨਹੀਂ, ਇਹਨਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ।" ਫਿਰ ਆਪ ਹੀ ਕਹਿਣ ਲੱਗੀ, "ਸੁਣਿਆ ਸੀ ਕਿ ਤੇਰੇ ਪਿਤਾ ਜੀ ਕਿਸੇ ਐਕਸੀਡੈਂਟ ਵਿੱਚ ਮਾਰੇ ਗਏ ਸਨ ਅਤੇ ਤੇਰੀ ਮਾਤਾ ਜੀ ਉਹਨਾਂ ਦੇ ਗ਼ਮ ਵਿੱਚ ਹੀ ਚਲਾਣਾ ਕਰ ਗਏ।
ਤਰਸੇਮ ਉਸ ਦੀ ਗੱਲ ਨੂੰ ਪੱਕਾ ਕਰਦਿਆਂ ਕਹਿੰਦਾ, "ਹਾਂ ਮਾਤਾ ਜੀ, ਹੋਰ ਕਈ ਬੰਦਿਆਂ ਵਾਂਗ ਪਾਪਾ ਜੀ ਵੀ ਸ਼ਰਾਬ ਪੀਂਦੇ ਸਨ। ਇੱਕ ਦਿਨ ਉਹਨਾਂ ਨੇ ਬਹੁਤ ਜ਼ਿਆਦਾ ਪੀਤੀ ਹੋਈ ਸੀ। ਕਿਸੇ ਢਾਬੇ ਤੋਂ ਵਾਪਸ ਆ ਰਹੇ ਸਨ। ਉਹਨਾਂ ਦੀ ਮੋਟਰਸਾਈਕਲ ਖਾਲ ਵਿੱਚ ਡਿੱਗ ਪਈ। ਖਾਲ ਵਿੱਚ ਪਾਣੀ ਸੀ ਅਤੇ ਪਤਾ ਨਹੀਂ ਉਹ ਕਿੰਨਾ ਸਮਾਂ ਉਸ ਪਾਣੀ ਵਿੱਚ ਡੁੱਬੇ ਰਹੇ। ਜਦੋਂ ਪਤਾ ਲੱਗਿਆ, ਉਦੋਂ ਤੱਕ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਸੀ। ਲੋਕ ਕਹਿੰਦੇ ਸਨ, ਕਾਫ਼ੀ ਦੇਰ ਤੱਕ ਉਹ ਪਾਣੀ ਵਿੱਚ ਪਏ ਰਹੇ, ਪਰ ਕਿਸੇ ਨੇ ਵੇਖਿਆ ਨਹੀਂ। ਪਾਪਾ ਜੀ ਦੀ ਮੌਤ ਦਾ ਦੁੱਖ ਮੰਮੀ ਜੀ ਸਹਾਰ ਨਹੀਂ ਸਕੇ ਅਤੇ ਸਿਰਫ਼ ਪੰਦਰਾਂ ਦਿਨਾਂ ਬਾਅਦ ਉਹ ਵੀ ਸਦਾ ਲਈ ਚਲਾਣਾ ਕਰ ਗਏ। ਉਸ ਘਰ ਵਿੱਚ ਉਹਨਾਂ ਦੀਆਂ ਯਾਦਾਂ ਸਾਨੂੰ ਹਰ ਵੇਲੇ ਪਰੇਸ਼ਾਨ ਕਰਦੀਆਂ ਸਨ। ਹਰ ਚੀਜ਼ ਉਹਨਾਂ ਦੀ ਕਮੀ ਚੁੱਪ-ਚਾਪ ਚੀਕ-ਚੀਕ ਕੇ ਯਾਦ ਕਰਾਉਂਦੀ ਸੀ। ਇਸ ਕਰਕੇ ਅਸੀਂ ਆਪਣਾ ਸਭ ਕੁਝ ਵੇਚ ਕੇ ਇੱਥੇ ਆ ਗਏ।" ਇੰਨੀ ਗੱਲ ਕਹਿ ਕੇ ਤਰਸੇਮ ਚੁੱਪ-ਚਾਪ ਅੰਦਰ ਚਲਾ ਗਿਆ। ਕਮਲ ਰਾਣੀ ਨੂੰ ਕਹਿਣ ਲੱਗੀ, "ਮਾਤਾ ਜੀ, ਇਹ ਗੱਲ ਇਹਨਾਂ ਕੋਲ ਦੁਬਾਰਾ ਨਾ ਕਰਿਓ। ਇਸ ਗੱਲ ਵਿੱਚੋਂ ਉਹ ਫਿਰ ਕਈ ਦਿਨਾਂ ਤੱਕ ਬਾਹਰ ਨਹੀਂ ਆਉਂਦੇ।" ਰਾਣੀ ਕਹਿਣ ਲੱਗੀ, "ਧੀਏ, ਮੈਨੂੰ ਨਹੀਂ ਪਤਾ ਸੀ ਕਿ ਇਸ ਹਾਦਸੇ ਦਾ ਇੰਨਾ ਡੂੰਘਾ ਅਸਰ ਪਿਆ ਹੋਇਆ ਹੈ। ਮੈਂ ਤਾਂ ਸਿਰਫ਼ ਗੱਲਾਂ-ਗੱਲਾਂ ਵਿੱਚੋਂ ਪੁੱਛ ਬੈਠੀ ਸੀ। ਮਨ ਨਹੀਂ ਸੀ ਕਿ ਉਹਨਾਂ ਦੇ ਜ਼ਖ਼ਮਾਂ ਨੂੰ ਛੇੜ ਬੈਠਾਂ। ਮੈਂ ਵੀ ਭੋਲੀ ਹਾਂ। ਅਸਰ ਤਾਂ ਇਹੋ ਜਿਹੇ ਹਾਦਸਿਆਂ ਦੇ ਹੀ ਹੁੰਦੇ ਪੈਂਦੇ ਹਨ। ਇਹ ਗੱਲਾਂ ਅੰਦਰੋਂ ਖੋਖਲਾ ਕਰ ਦਿੰਦੀਆਂ ਨੇ, ਪਰ ਬਾਹਰੋਂ ਅਸੀਂ ਹਮੇਸ਼ਾ ਹੱਸਦੇ ਰਹਿੰਦੇ ਹਾਂ। ਜਿਹੜਾ ਇੱਕ ਵਾਰੀ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਉਹ ਮੁੜ ਕਦੇ ਵਾਪਸ ਨਹੀਂ ਆਉਂਦਾ। ਰਹਿ ਜਾਂਦੀਆਂ ਨੇ ਤਾਂ ਸਿਰਫ਼ ਯਾਦਾਂ, ਤੇ ਉਹ ਵੀ ਕਦੇ-ਕਦੇ ਹੰਝੂਆਂ ਦੀ ਸ਼ਕਲ ਵਿੱਚ। ਮਾਫ਼ ਕਰੀਂ ਪੁੱਤ, ਤੂੰ ਜਾ ਤਰਸੇਮ ਨੂੰ ਸਮਝਾ ਦੇਵੀਂ। ਮੇਰਾ ਮਤਲਬ ਉਹਨੂੰ ਪਰੇਸ਼ਾਨ ਕਰਨ ਦਾ ਬਿਲਕੁਲ ਵੀ ਨਹੀਂ ਸੀ। ਮੈਂ ਤਾਂ ਸਿਰਫ਼ ਮਾਂ ਵਾਂਗ ਪੁੱਛ ਬੈਠੀ, ਪਰ ਪਤਾ ਨਹੀਂ ਸੀ ਕਿ ਗੱਲ ਇੰਨੀ ਗਹਿਰੀ ਹੋਵੇਗੀ।" ਰਾਣੀ ਚੁੱਪ-ਚਾਪ ਉੱਠਦੀ ਹੈ। ਇੱਕ ਪਲ ਲਈ ਕਮਲ ਵੱਲ ਤੱਕਦੀ ਹੈ, ਫਿਰ ਹੌਲੀ-ਹੌਲੀ ਮੁੜ ਪਿੱਛੇ ਵੱਲ ਪੈਰ ਰੱਖਦੀ ਹੋਈ ਚਲੀ ਜਾਂਦੀ ਹੈ। ਘਰ ਵਿੱਚ ਇੱਕ ਵੀਰਾਨੀ ਛਾ ਜਾਂਦੀ ਹੈ। ਕਮਲ ਹੌਲੀ-ਹੌਲੀ ਤਰਸੇਮ ਦੇ ਕੋਲ ਅੰਦਰ ਚਲੀ ਗਈ, ਪਰ ਤਰਸੇਮ ਨੇ ਉਸ ਨੂੰ ਨਾ ਬੁਲਾਇਆ, ਨਾ ਹੀ ਉਸ ਵੱਲ ਦੇਖਿਆ। ਉਹ ਖਿੜਕੀ ਕੋਲ ਖੜ੍ਹਾ ਬਾਹਰ ਦੇਖੀ ਗਿਆ। ਚੁੱਪ, ਸੁੰਨ ਅਤੇ ਗੰਭੀਰ। ਕਮਲ ਨੇ ਵੀ ਬਿਨਾਂ ਕੋਈ ਸ਼ਬਦ ਕਹੇ ਉਸ ਦੇ ਕੋਲ ਬੈਠ ਜਾਣਾ ਹੀ ਬਿਹਤਰ ਸਮਝਿਆ। ਕਈ ਵਾਰ ਚੁੱਪੀ ਵੀ ਸਭ ਤੋਂ ਵੱਡੀ ਹਮਦਰਦ ਹੁੰਦੀ ਹੈ। ਫਿਰ ਕੁਝ ਸਮਾਂ ਤਰਸੇਮ ਦੇ ਕੋਲ ਅੰਦਰ ਚੁੱਪਚਾਪ ਬੈਠਣ ਤੋਂ ਬਾਅਦ ਕਮਲ ਹੌਲੀ-ਹੌਲੀ ਉੱਠੀ ਅਤੇ ਬਿਨਾਂ ਕੁਝ ਕਹੇ ਬਾਹਰ ਆ ਗਈ। ਉਸ ਦੇ ਚਿਹਰੇ 'ਤੇ ਵੀ ਚੁੱਪ ਦੀ ਇੱਕ ਪਰਤ ਸੀ।
ਬਾਹਰ ਆ ਕੇ ਕਮਲ ਇੱਕ ਕੋਨੇ ਵਿੱਚ ਚੁੱਪਚਾਪ ਬੈਠ ਗਈ। ਉਸ ਦੇ ਮਨ ਵਿੱਚ ਪੁਰਾਣੀਆਂ ਯਾਦਾਂ ਤੂਫ਼ਾਨ ਵਾਂਗ ਉੱਠਣ ਲੱਗ ਪਈਆਂ। ਉਹ ਸੋਚਣ ਲੱਗੀ, ਕਿਵੇਂ ਡੈਡੀ ਜੀ ਦੀ ਭਿੱਜੀ ਹੋਈ ਲਾਸ਼ ਘਰ ਆਈ ਸੀ। ਉਹ ਦਿਨ ਕਿੰਨਾ ਭਾਰੀ ਸੀ। ਸਾਰੇ ਘਰ ਵਿੱਚ ਰੋਣਾ-ਪਿੱਟਣਾ, ਚੀਕ-ਚਿਹਾੜਾ ਸੀ। ਉਹ ਤਸਵੀਰ ਹਜੇ ਵੀ ਅੱਖਾਂ ਅੱਗੇ ਫਿਰਦੀ ਹੈ, ਜਿਵੇਂ ਕੱਲ੍ਹ ਦੀ ਗੱਲ ਹੋਵੇ। ਉਹਦੇ ਮਨ ਵਿੱਚ ਦਿਲ ਤੋੜ ਦੇਣ ਵਾਲੇ ਪਲ ਦੁਬਾਰਾ ਜਾਗ ਪਏ ਸਨ। ਸਾਡੇ ਵਿਆਹ ਨੂੰ ਤਾਂ ਹਾਲੇ ਪੰਜਾਹ ਦਿਨ ਹੀ ਹੋਏ ਸਨ। ਕਮਲ ਦੇ ਮਨ ਵਿੱਚ ਉਹ ਪਲ ਤਾਜ਼ਾ ਹੋ ਗਏ। ਉਦੋਂ ਤਾਂ ਹਜੇ ਘਰ ਵਿੱਚ ਵਿਆਹ ਵਾਲੀ ਖੁਸ਼ਬੂ ਵੀ ਨਹੀਂ ਮਿਟੀ ਸੀ, ਪਰ ਨਸੀਬਾਂ ਨੇ ਸਾਡੀ ਖੁਸ਼ੀ ਨੂੰ ਪੰਜਾਹ ਦਿਨਾਂ ਵਿੱਚ ਹੀ ਸੋਗ ਵਿੱਚ ਬਦਲ ਦਿੱਤਾ। ਉਹਦੀ ਅੱਖਾਂ ਥੱਲੇ ਚਾਹ ਦਾ ਕੱਪ ਪਿਆ ਸੀ, ਪਰ ਦਿਲ ਥੱਲੇ ਦੱਬਿਆ ਹੋਇਆ ਦੁੱਖ। ਅਗਲੇ ਦਿਨ ਰਿਸ਼ਤੇਦਾਰ, ਸਾਕ-ਸੰਬੰਧੀ ਤੇ ਪਿੰਡ ਵਾਲੇ ਸਭ ਆ ਗਏ। ਘਰ ਵਿੱਚ ਸੋਗ ਦਾ ਮਾਹੌਲ ਸੀ। ਹਰੇਕ ਚਿਹਰਾ ਉਦਾਸ, ਹਰੇਕ ਅੱਖ ਵਿੱਚ ਅੱਖ ਵਿੱਚ ਨਮੀ। ਫਿਰ ਪਾਪਾ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹ ਸਮਾਂ ਜ਼ਿੰਦਗੀ ਦਾ ਸਭ ਤੋਂ ਭਾਰੀ ਸਮਾਂ ਸੀ, ਜਿੱਥੇ ਹਰ ਇੱਕ ਸਾਹ ਮੁਸ਼ਕਲ ਨਾਲ ਨਸੀਬ ਹੋ ਰਿਹਾ ਸੀ। ਤਰਸੇਮ ਸਿਆਣਾ ਸੀ, ਕੋਈ ਸ਼ੱਕ ਨਹੀਂ। ਪਰ ਇਹ ਸਭ ਜੋ ਕਬੀਲਦਾਰੀ ਸੰਭਾਲਣੀ ਪਈ, ਇਹ ਤਰਸੇਮ ਦੀ ਸੋਚ ਦੇ ਨੇੜੇ-ਤੇੜੇ ਵੀ ਨਹੀਂ ਸੀ। ਸਭ ਕੁਝ ਤਾਂ ਡੈਡੀ ਜੀ ਕਰਦੇ ਸਨ। ਸਿਮਰਨ ਇਹਨਾਂ ਦੋ ਮਹੀਨਿਆਂ ਵਿੱਚ ਕਈ ਵਾਰ ਆ ਕੇ ਗਈ। ਸਿਮਰਨ ਤਰਸੇਮ ਦੀ ਸਿਸਟਰ ਸੀ। ਉਸ ਦਾ ਤੇ ਸਾਡਾ ਵਿਆਹ ਇੱਕੋ ਦਿਨ ਹੋਇਆ ਸੀ। ਤਰਸੇਮ ਨੂੰ ਤਾਂ ਹਰ ਵੇਲੇ ਡੈਡੀ ਦੇ ਭੁਲੇਖੇ ਪੈਂਦੇ ਰਹਿੰਦੇ ਸਨ। ਦੋ ਮਹੀਨੇ ਬਾਅਦ ਹੋਰ ਇੱਕ ਵੱਡਾ ਭਾਣਾ ਵਾਪਰ ਗਿਆ। ਮੰਮੀ ਜੀ, ਮੇਰੇ ਸੱਸ ਮਾਂ, ਕਿਸੇ ਹੋਰ ਬੰਦੇ ਨਾਲ ਭੱਜ ਗਈ। ਇਹ ਗੱਲ ਸਾਡੇ ਪਰਿਵਾਰ ਲਈ ਉਸ ਤੋਂ ਵੀ ਵੱਡਾ ਝਟਕਾ ਸੀ। ਘਰ ਵਿੱਚ ਫਿਰ ਚੁੱਪੀ ਛਾ ਗਈ। ਤਰਸੇਮ, ਸਿਮਰਨ, ਹਰ ਕਿਸੇ ਲਈ ਇਹ ਗੱਲ ਨਾ ਸਮਝਣ ਵਾਲੀ ਸੀ, ਨਾ ਸਹਿਣ ਵਾਲੀ। ਜਦੋਂ ਡੈਡੀ ਜੀ ਦੀ ਮੌਤ ਹੋਈ, ਸਾਰਿਆਂ ਨੂੰ ਬਹੁਤ ਵੱਡਾ ਸਦਮਾ ਲੱਗਿਆ। ਘਰ ਦੀ ਹਵਾ ਹੀ ਬਦਲ ਗਈ ਸੀ। ਪਰ ਮੰਮੀ ਜੀ ਨੇ ਇਹ ਗੱਲ ਜਿਵੇਂ ਦਿਲ 'ਤੇ ਜ਼ਿਆਦਾ ਨਹੀਂ ਲਾਈ। ਉਹ ਰੋਏ ਵੀ ਸਨ, ਪਰ ਉਹ ਰੋਣਾ ਵੀ ਕਿਸੇ ਲਾਜ਼ਮੀ ਰਸਮ ਵਰਗਾ ਸੀ। ਸਾਰੇ ਇਹ ਮੰਨ ਰਹੇ ਸਨ ਕਿ ਉਹ ਆਪਣਾ ਦਰਦ ਜ਼ਾਹਰ ਨਹੀਂ ਕਰ ਰਹੇ, ਕਿਉਂਕਿ ਮਾਂ ਹੁੰਦੀ ਹੀ ਇਹੋ ਜਿਹੀ ਏ, ਆਪਣਾ ਦੁੱਖ ਨਿਗਲ ਜਾਂਦੀ ਹੈ, ਪਰ ਬੱਚਿਆਂ ਲਈ ਹੌਸਲੇ ਵਾਲਾ ਚਿਹਰਾ ਪਾਈ ਰੱਖਦੀ ਹੈ। ਆਪਣਾ ਦੁੱਖ ਬਾਹਰ ਨਹੀਂ ਆਉਣ ਦਿੰਦੀ। ਇਹਨਾਂ ਗੱਲਾਂ ਨੇ ਸਭ ਨੂੰ ਇਹੀ ਯਕੀਨ ਦਿਵਾਇਆ ਕਿ ਮੰਮੀ ਜੀ ਚੁੱਪਚਾਪ ਸਹਿ ਰਹੀ ਹੈ।
ਪਰ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਉਹ ਚੁੱਪੀ ਦਰਦ ਦੀ ਨਹੀਂ, ਫ਼ੈਸਲੇ ਦੀ ਹੋ ਸਕਦੀ ਹੈ। ਅਸੀਂ ਮੰਨਿਆ ਸੀ ਕਿ ਉਹ ਚੁੱਪੀ ਦਰਦ ਦੀ ਚੁੱਪੀ ਹੈ, ਉਹ ਤਾਂ ਅਸਲ ਵਿੱਚ ਕਿਸੇ ਹੋਰ ਰਿਸ਼ਤੇ ਦੀ ਤਿਆਰੀ ਸੀ। ਜਿਸ ਮਾਂ ਲਈ ਅਸੀਂ ਸੋਚਿਆ ਕਿ ਉਹ ਅੰਦਰੋਂ ਟੁੱਟੀ ਹੋਈ ਹੈ, ਉਹ ਤਾਂ ਆਪਣੀ ਨਵੀਂ ਜ਼ਿੰਦਗੀ ਦੀ ਰਾਹ ਤੱਕ ਰਹੀ ਸੀ ਤੇ ਉਹ ਰਾਹ ਸਾਨੂੰ ਸਦਮਾ ਦੇ ਗਿਆ। ਪਰ ਮੰਮੀ ਜੀ ਬਹੁਤ ਸੋਹਣੇ ਸਨ। ਅਸੀਂ ਦੋਵੇਂ ਕੋਲ ਖੜ੍ਹੀਆਂ ਇਸ ਤਰ੍ਹਾਂ ਲੱਗਦੀਆਂ ਸੀ ਜਿਵੇਂ ਭੈਣਾਂ ਹੋਈਏ। ਮੰਮੀ ਜੀ ਦੱਸਦੇ ਸਨ ਕਿ ਉਹਨਾਂ ਦਾ ਵਿਆਹ ਕੋਈ ਸੋਲਾਂ-ਸਤਾਰਾਂ ਸਾਲ ਦੀ ਉਮਰ ਵਿੱਚ ਕਰ ਦਿੱਤਾ ਗਿਆ ਸੀ। ਉਦੋਂ ਤੇਰੇ ਡੈਡੀ ਜੀ ਦੀ ਉਮਰ ਤਕਰੀਬਨ ਤੀਹ ਸਾਲ ਦੇ ਆਸ-ਪਾਸ ਹੋਵੇਗੀ। ਵਾਕਈ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਮੰਮੀ ਜੀ 'ਤੇ ਹਜੇ ਜਵਾਨੀ ਚੜ੍ਹ ਰਹੀ ਹੋਵੇ, ਪਰ ਡੈਡੀ ਜੀ ਤਾਂ ਬੁਢਾਪੇ ਵੱਲ ਜਾ ਰਹੇ ਸਨ। ਸ਼ਾਇਦ ਇਹ ਉਮਰਾਂ ਦੀ ਵਿੱਥ ਕਰਕੇ ਹੀ ਹੋਇਆ। ਕਈ ਵਾਰੀ ਜ਼ਿੰਦਗੀ 'ਚ ਉਮਰ ਦਾ ਅੰਤਰ ਸੋਚਾਂ ਦੇ ਅੰਤਰ 'ਚ ਬਦਲ ਜਾਂਦਾ ਹੈ। ਇੱਕ ਪਾਸੇ ਜਿੱਥੇ ਕੋਈ ਹਜੇ ਜ਼ਿੰਦਗੀ ਨੂੰ ਲੁੱਟਣਾ ਚਾਹੁੰਦਾ ਹੈ, ਦੂਜੇ ਪਾਸੇ ਕੋਈ ਥੱਕ-ਹਾਰ ਕੇ ਸਿਰਫ਼ ਚੈਨ ਲੱਭ ਰਿਹਾ ਹੁੰਦਾ ਹੈ। ਹਾਂ, ਉਹਨਾਂ ਦੀ ਸ਼ਾਇਦ ਉਮਰ ਦੀ ਵਿੱਥ ਸੀ, ਪਰ ਇਸ ਉਮਰ ਦੀ ਵਿੱਥ ਦਾ ਸਦਮਾ ਤਰਸੇਮ ਨੂੰ ਲੱਗ ਗਿਆ ਹੈ। ਲੋਕ ਹਜੇ ਡੈਡੀ ਜੀ ਦੀ ਮੌਤ ਦਾ ਪਤਾ ਲੈਣ ਵਾਸਤੇ ਹੀ ਆ ਰਹੇ ਸਨ, ਪਰ ਜਦੋਂ ਮੰਮੀ ਜੀ ਚਲੇ ਗਏ ਤਾਂ ਲੋਕਾਂ ਦੀਆਂ ਲਾਈਨਾਂ ਲੰਮੀਆਂ ਹੋ ਗਈਆਂ। ਲੋਕੀਂ ਟਕੋਰਾਂ ਕਰ-ਕਰ ਮੰਮੀ ਜੀ ਦੀਆਂ ਗੱਲਾਂ ਕਰਿਆ ਕਰਨ। ਕਈ ਤਾਂ ਖਿੜਖਿੜਾ ਕੇ ਹੱਸਿਆ ਕਰਨ। ਡੈਡੀ ਬਾਰੇ ਘੱਟ, ਮੰਮੀ ਬਾਰੇ ਜ਼ਿਆਦਾ ਗੱਲਾਂ ਹੋਣ ਲੱਗ ਗਈਆਂ। ਇੱਕ ਦਿਨ ਸਿਮਰਨ ਆਈ। ਜਿਵੇਂ ਹੀ ਘਰ ਅੰਦਰ ਵੜੀ, ਤਰਸੇਮ ਕੋਲ ਜਾ ਕੇ ਰੋਣ ਲੱਗ ਪਈ। ਕਹਿੰਦੀ, ਅੱਜ ਮੇਰੀ ਜਠਾਣੀ ਨੇ ਮੈਨੂੰ ਮੰਮੀ ਦਾ ਮਿਹਣਾ ਮਾਰਿਆ। ਉਸ ਦੀਆਂ ਅੱਖਾਂ ਲਾਲ ਸਨ ਅਤੇ ਹੰਝੂਆਂ ਨਾਲ ਨਮ ਸਨ। ਤਰਸੇਮ ਹੱਕਾ-ਬੱਕਾ ਰਹਿ ਗਿਆ। ਮੈਨੂੰ ਮੂੰਹ ਛੁਪਾਉਣ ਨੂੰ ਵੀ ਥਾਂ ਨਹੀਂ ਮਿਲੀ। ਮੰਮੀ ਨੂੰ ਐਸਾ ਨਹੀਂ ਕਰਨਾ ਚਾਹੀਦਾ ਸੀ। ਉਸ ਦੇ ਲਫ਼ਜ਼ ਥਰਥਰਾ ਰਹੇ ਸਨ। ਅੱਖਾਂ ਵਿੱਚੋਂ ਪਾਣੀ ਪਰਨਾਲੇ ਵਾਂਗ ਚੱਲ ਰਿਹਾ ਸੀ। ਤਰਸੇਮ ਵੀ ਬਹੁਤ ਰੋਇਆ। ਓਨਾ ਤਾਂ ਉਹ ਡੈਡੀ ਜੀ ਦੀ ਮੌਤ 'ਤੇ ਵੀ ਨਹੀਂ ਰੋਇਆ ਸੀ। ਉਸ ਦੇ ਹੱਥ ਕੰਬ ਰਹੇ ਸਨ। ਹੰਝੂਆਂ ਨੇ ਰੁਕਣ ਤੋਂ ਇਨਕਾਰ ਕਰ ਦਿੱਤਾ। ਉਸ ਦੇ ਅੰਦਰ ਗੁੱਸਾ, ਦੁੱਖ, ਸ਼ਰਮ ਤੇ ਭੈਣ ਲਈ ਹਮਦਰਦੀ ਤੇ ਪਿਆਰ ਝਲਕ ਰਿਹਾ ਸੀ। ਰੋਂਦਾ-ਰੋਂਦਾ ਕਹਿੰਦਾ, ਭੈਣੇ, ਮੈਂ ਵੀ ਹੁਣ ਘਰੋਂ ਨਿਕਲਣ ਜੋਗਾ ਨਹੀਂ ਰਿਹਾ। ਜਦੋਂ ਵੀ ਬਾਹਰ ਜਾਂਨਾਂ, ਇਸ ਤਰ੍ਹਾਂ ਡਰ ਲੱਗਦਾ ਜਿਵੇਂ ਹਰ ਕੋਈ ਮੇਰੇ ਵੱਲ ਵੇਖ ਕੇ ਹੱਸ ਰਿਹਾ ਹੋਵੇ। ਜਿਵੇਂ ਮੈਂ ਕੋਈ ਮਜ਼ਾਕ ਬਣ ਗਿਆ ਹੋਵਾਂ।
ਫਿਰ ਉਸ ਦਿਨ ਤੋਂ ਬਾਅਦ ਤਰਸੇਮ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲਿਆ। ਨਾ ਕਿਸੇ ਨਾਲ ਗੱਲ ਕੀਤੀ, ਨਾ ਹੀ ਕਿਸੇ ਸਾਹਮਣੇ ਆਉਣ ਦੀ ਹਿੰਮਤ ਕੀਤੀ। ਫਿਰ ਮੈਂ ਆਪਣੇ ਪਾਪਾ ਜੀ ਨੂੰ ਫੋਨ ਕਰਕੇ ਬੁਲਾਇਆ। ਉਹਨਾਂ ਨੇ ਕਾਫ਼ੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਖਾਸ ਹੁੰਗਾਰਾ ਨਾ ਮਿਲਿਆ। ਤਰਸੇਮ ਸਿਰਫ਼ ਖਿੜਕੀ ਵੱਲ ਵੇਖਦਾ ਰਹਿੰਦਾ, ਨਾ ਕਿਸੇ ਗੱਲ ਦਾ ਜਵਾਬ ਦਿੰਦਾ, ਨਾ ਹੀ ਕਿਸੇ ਨੂੰ ਵੇਖਦਾ। ਸਾਫ਼ ਲੱਗਦਾ ਸੀ, ਉਹ ਕਹਿਣਾ ਤਾਂ ਕਈ ਕੁਝ ਚਾਹੁੰਦਾ ਸੀ, ਪਰ ਜਿਹੜਾ ਦਰਦ ਸੀ ਉਹ ਸ਼ਬਦਾਂ ਵਿੱਚ ਨਹੀਂ ਢਲ ਰਿਹਾ ਸੀ। ਫਿਰ ਪਾਪਾ ਜੀ ਕਹਿੰਦੇ, ਸਾਡੇ ਗੁਆਂਢ ਪਿੰਡ ਵਿੱਚ ਦਸ ਕਿੱਲੇ ਜ਼ਮੀਨ ਇੱਕੋ ਥਾਂ 'ਤੇ ਇਕੱਠੀ ਵੇਚ ਰਹੇ ਨੇ। ਸਸਤੀ ਵੀ ਮਿਲ ਰਹੀ ਹੈ। ਜੇ ਕਹੇਂ ਤਾਂ ਉਹਨਾਂ ਨੂੰ ਸਾਈ ਫੜਾ ਦੇਵਾਂ। ਇੱਥੋਂ ਸਭ ਵੇਚ ਕੇ ਉਹ ਇਕੱਠੀ ਬਣ ਜਾਵੇਗੀ। ਨਾਲੇ ਇਨਸਾਨ ਦਾ ਉਹੀ ਪਿੰਡ ਜਾਂ ਘਰ ਹੁੰਦਾ ਜਿੱਥੇ ਉਹ ਖੁਸ਼ ਅਤੇ ਸੁਖੀ ਰਹਿੰਦਾ ਹੈ। ਤਰਸੇਮ ਨੇ ਹਾਂ ਕਰ ਦਿੱਤੀ। ਪਾਪਾ ਜੀ ਕਹਿੰਦੇ, ਉਹ ਕੱਲਾ-ਕੱਲਾ ਕਿੱਲਾ ਵੇਚਦੇ ਨਹੀਂ, ਉਹ ਆਪ ਬਾਹਰ ਗਏ ਆ, ਲੋਕੀਂ ਐਵੇਂ ਵੱਟਾਂ ਵੱਢੀ ਜਾਂਦੇ ਆ। ਹੁਣ ਅਸੀਂ ਉੱਥੋਂ ਵਾਲੀ ਜ਼ਮੀਨ ਵੇਚ ਕੇ ਇੱਥੇ ਆ ਗਏ, ਨਾਲ ਹੀ ਮੇਰਾ ਪੇਕਾ ਪਿੰਡ ਹੈ। ਜ਼ਮੀਨ ਵਿਕ ਗਈ, ਖਰੀਦ ਲਈ, ਠੀਕ ਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਅੰਗਰੇਜ਼ ਜ਼ਿੰਦਗੀ ਵਿੱਚ ਕਿੰਨੇ-ਕਿੰਨੇ ਵਿਆਹ ਕਰਵਾਉਂਦੇ ਹਨ। ਨਾ ਉਹਨਾਂ ਨੂੰ ਕੋਈ ਫ਼ਰਕ ਪੈਂਦਾ ਹੈ ਅਤੇ ਨਾ ਹੀ ਉਹਨਾਂ ਦੇ ਬੱਚਿਆਂ ਨੂੰ। ਉਹ ਜ਼ਿਆਦਾ ਖੁੱਲ੍ਹੇ ਹੋਏ ਨੇ ਜਾਂ ਅਸੀਂ ਹੀ ਜ਼ਿਆਦਾ ਸੁੰਗੜੇ ਹੋਏ ਹਾਂ। ਲੋਕ ਕੁੜੀਆਂ ਦੇ ਵਿਆਹ ਕਰਦੇ ਹਨ, ਨਾਲ ਬੈੱਡ ਵੀ ਦਿੰਦੇ ਹਨ। ਮੈਂ ਵੀ ਲੈ ਕੇ ਆਈ ਆਂ। ਸਿਮਰਨ ਨੂੰ ਵੀ ਦਿੱਤੇ ਹਨ। ਕੀ ਇਹ ਕਿਸ ਕੰਮ ਲਈ ਦਿੱਤੇ ਹਨ? ਇੱਥੇ ਸਮਾਜ ਨੇ ਮੋਹਰ ਲਾ ਦਿੱਤੀ। ਨੱਚੇ, ਟੱਪੇ, ਭੰਗੜੇ ਪਾਏ, ਪ੍ਰਵਾਨਗੀ ਦੇ ਦਿੱਤੀ। ਇਹ ਕੀ ਆ? ਇਹੀ ਕੁਝ ਜੇ ਕੋਈ ਆਪਣੀ ਮਰਜ਼ੀ ਨਾਲ ਕਰੇ ਤਾਂ ਉਹ ਗਲਤ ਹੈ। ਹੈ ਤਾਂ ਅਸਲ ਵਿੱਚ ਇਹ ਸਰੀਰਕ ਜ਼ਰੂਰਤ, ਹਰ ਇੱਕ ਬੰਦੇ ਦੀ, ਹਰ ਇੱਕ ਔਰਤ ਦੀ, ਪਰ ਆਪਣਾ ਸਮਾਜਿਕ ਤਾਣਾ-ਬਾਣਾ ਹੀ ਇਸ ਤਰ੍ਹਾਂ ਦਾ ਹੈ, ਕਿਸੇ ਇੱਕ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਆਪਾਂ ਸਮਾਜਿਕ ਪ੍ਰਾਣੀ ਹਾਂ ਅਤੇ ਇਸ ਅਨੁਸਾਰ ਹੀ ਐਡਜਸਟ ਕਰਨਾ ਪਵੇਗਾ। ਪਰ ਇੱਥੇ ਮੰਮੀ ਜੀ ਨੂੰ ਭੱਜਣਾ ਨਹੀਂ ਚਾਹੀਦਾ ਸੀ। ਤਰਸੇਮ ਅਤੇ ਸਿਮਰਨ ਨੂੰ ਮੰਮੀ ਜੀ ਦੀ ਜ਼ਰੂਰਤ ਸੀ। ਜ਼ਰੂਰਤ ਨਹੀਂ, ਮੰਮੀ ਜੀ ਦਾ ਫ਼ਰਜ਼ ਸੀ ਆਪਣੇ ਬੱਚਿਆਂ ਦੇ ਨਾਲ ਖੜ੍ਹਨ ਦਾ।
ਇਹ ਬੱਚੇ ਹੀ ਹਨ। ਧੀ-ਪੁੱਤ ਜਿੰਨੇ ਮਰਜ਼ੀ ਵੱਡੇ ਹੋ ਜਾਣ, ਉਹ ਮਾਪਿਆਂ ਦੇ ਸਾਹਮਣੇ ਤਾਂ ਹਮੇਸ਼ਾ ਬੱਚੇ ਹੀ ਰਹਿੰਦੇ ਹਨ। ਹਾਂ, ਮੰਨਦੇ ਹਾਂ ਮੰਮੀ ਜੀ ਦੀ ਉਮਰ ਹਾਲੇ ਜ਼ਿਆਦਾ ਨਹੀਂ ਸੀ, ਉਸ ਦੀ ਸਰੀਰਕ ਲੋੜ ਹੈ, ਪਰ ਇਹ ਕਿੰਨਾ ਕੁ ਟਾਈਮ ਰਹਿਣੀ ਸੀ? ਕੋਈ ਪੰਜ ਸੱਤ ਸਾਲ ਹੋਰ ਕਿੰਨਾ ਕੁ ਟਾਈਮ ਰਹਿਣੀ ਸੀ? ਹਾਂ, ਮੇਰੇ ਹਿਸਾਬ ਨਾਲ ਇਹ ਲੁਕ ਛਿਪ ਕੇ ਪੂਰੀ ਕੀਤੀ ਜਾ ਸਕਦੀ ਸੀ। ਆਪਣੇ ਦੇਸ਼ ਵਿੱਚ ਚੱਲਦਾ ਹੀ ਹੈ ਇੱਦਾਂ। ਇਸ ਤੋਂ ਕੋਈ ਇਨਕਾਰੀ ਨਹੀਂ। ਹਰ ਕੋਈ ਸੈਕਸ ਦੀ ਗੱਲ ਕਰਨ ਤੋਂ ਝਿਜਕਦਾ ਹੈ, ਪਰ ਫਿਰ ਵੀ ਆਬਾਦੀ ਵਿੱਚ ਨੰਬਰ ਇੱਕ ਹੈ ਆਪਣਾ ਦੇਸ਼। ਹਰ ਕੋਈ ਆਪਣੀ ਜ਼ਿੰਦਗੀ ਜਿਉਣ ਆਇਆ ਹੈ, ਫਿਰ ਲੋਕ ਉਸ ਦੀ ਜ਼ਿੰਦਗੀ ਨੂੰ ਕਿਸੇ ਹੋਰ ਨਾਲ ਜੋੜ ਕੇ ਕਿਉਂ ਖਿਝਾਉਂਦੇ ਹਨ? ਮੰਮੀ ਜੀ ਦੀ ਆਪਣੀ ਜ਼ਿੰਦਗੀ ਸੀ, ਉਹ ਗਈ। ਉਸ ਦੀ ਆਪਣੀ ਸੋਚ ਸੀ, ਨਹੀਂ ਜਾਣਾ ਚਾਹੀਦਾ ਸੀ, ਕਿਉਂਕਿ ਆਪਾਂ ਇੱਕ ਦੂਜੇ 'ਤੇ ਨਿਰਭਰ ਹਾਂ। ਆਪਾਂ ਅੰਗਰੇਜ਼ਾਂ ਵਾਂਗੂ ਨਹੀਂ ਕਿ ਹਰ ਕੰਮ ਇਕੱਲੇ ਇਕੱਲੇ ਕਰੀ ਜਾਈਏ। ਆਪਣੇ ਹਰ ਇੱਕ ਹਰ ਕੰਮ ਇੱਕ ਦੂਜੇ ਨਾਲ ਜੁੜੇ ਹੋਏ ਹਨ। ਖੁਸ਼ੀਆਂ, ਗਮੀਆਂ ਸਭ ਇਕੱਠੇ ਮਾਣਦੇ ਝੱਲਦੇ ਹਾਂ। ਪਰ ਉਹ ਗਈ, ਉਸ ਦੀ ਜ਼ਿੰਦਗੀ ਕਰਕੇ, ਉਸ ਦੇ ਜਾਣ ਕਰਕੇ ਲੋਕ ਤਰਸੇਮ ਨੂੰ ਕਿਉਂ ਖਿਝਾਉਂਦੇ ਹਨ? ਸਿਮਰਨ ਨੂੰ ਕਿਉਂ ਮਿਹਣੇ ਮਾਰਦੇ ਹਨ? ਸਿਮਰਨ ਅਤੇ ਤਰਸੇਮ ਨੂੰ ਵੀ ਇਹਨਾਂ ਅਸੱਭਿਅਕ ਲੋਕਾਂ ਦੀਆਂ ਗੱਲਾਂ ਨੂੰ ਦਿਲ 'ਤੇ ਨਹੀਂ ਲਾਉਣਾ ਚਾਹੀਦਾ। ਇਹਨਾਂ ਨੂੰ ਆਪਣੀ ਜ਼ਿੰਦਗੀ ਆਪ ਜਿਉਣੀ ਚਾਹੀਦੀ ਹੈ, ਰਿਮੋਟ ਕੰਟਰੋਲ ਥੋੜ੍ਹਾ ਬਣਨਾ ਚਾਹੀਦਾ ਹੈ। ਪਰ ਇਹ ਸਭ ਕਿਵੇਂ ਬਦਲਿਆ ਜਾ ਸਕਦਾ ਹੈ? ਤਰਸੇਮ ਅਤੇ ਸਿਮਰਨ ਨੂੰ ਅਤੇ ਬਾਕੀ ਸਮਾਜ ਨੂੰ ਕਿਵੇਂ ਸਮਝਾਇਆ ਜਾ ਸਕਦਾ ਹੈ? ਮੈਂ ਜ਼ਿਆਦਾ ਖੁੱਲ੍ਹਣ ਦੀ ਗੱਲ ਨਹੀਂ ਕਰਦੀ, ਕਿਉਂਕਿ ਆਪਣਾ ਸਮਾਜ, ਆਪਣਾ ਸੱਭਿਆਚਾਰ ਕੋਈ ਮਾਮੂਲੀ ਨਹੀਂ, ਮਹਾਨ ਹੈ। ਜਿਨ੍ਹਾਂ ਬਜ਼ੁਰਗਾਂ ਨੇ ਇਸ ਦੀ ਸਿਰਜਣਾ ਕੀਤੀ, ਉਹ ਕੋਈ ਆਮ ਨਹੀਂ, ਮਹਾਨ ਲੋਕ ਸਨ। ਸੱਭਿਆਚਾਰ ਕੋਈ ਇੱਕ ਦਿਨ ਦੀ ਸਿਰਜਣਾ ਨਹੀਂ, ਸਦੀਆਂ ਦੀ ਪਰੰਪਰਾਗਤ ਵਿਰਾਸਤ ਹੈ। ਹਾਂ, ਇਸ ਨੂੰ ਤੋੜਿਆ ਇੱਕ ਝਟਕੇ ਵਿੱਚ ਜਾ ਸਕਦਾ ਹੈ, ਜਿਵੇਂ ਮੰਮੀ ਜੀ ਨੇ ਛਲਾਂਗ ਮਾਰੀ। ਮੈਂ ਜ਼ਿਆਦਾ ਨਾ ਖੁੱਲ੍ਹਣ ਦੇ ਪੱਖ ਵਿੱਚ ਹਾਂ ਅਤੇ ਨਾ ਹੀ ਸੁੰਗੜਨ ਦੇ, ਪਰ ਹੁਣ ਆਪਾਂ ਅਜਿਹੇ ਮੋੜ 'ਤੇ ਆ ਖੜ੍ਹੇ ਹਾਂ ਜਿੱਥੇ ਇਹਨਾਂ ਦੋਹਾਂ ਪੱਖਾਂ ਵਿੱਚ ਐਡਜਸਟਮੈਂਟ ਦੀ ਲੋੜ ਹੈ। ਇਸ ਤੋਂ ਬਿਨਾਂ ਹੁਣ ਸਰਵਾਈਵ ਕਰਨਾ ਔਖਾ ਹੋ ਜਾਵੇਗਾ। ਧੰਨਵਾਦ ਜੀ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।